ਉਦੋਂ ਦਾ ਆਪਣਾ ਛੋਟਾ ਜਿਹਾ ਹੁੰਦਾ ਸੀ, 6 ਕੁ ਸਾਲਾਂ ਦਾ, ਜਦੋਂ ਦਾ ਦਿਮਾਗ ਕੱਢਿਆ ਵਾ।
ਅੱਛਾ ਜੀ।
ਉਹ ਮੁੜ ਕੇ ਆਪਣਾ ਹੱਡੀ ਖਰਾਬ ਹੋ ਗਈ ਤੇ ਅਸੀਂ ਸੁੱਟ ਦਿੱਤੀ ਫਿਰ ਕੂੜੇ 'ਚ, ਸਾਡੇ ਕੋਲ ਪਵਾਈ ਨਹੀਂ ਗਈ। ਹੁਣ ਵੀ ਲੰਗਰ ਰਾਤੀ ਮੇਰੀ ਭੈਣ ਦੇ ਕੇ ਗਈ ਕੜੀ ਚੌਲ, ਤੇ ਉਹ ਹੁਣ ਮੈਂ ਗਰਮ ਕਰਕੇ ਨਿਆਣਿਆਂ ਨੂੰ ਖਵਾਇਆ, ਨਾਲ ਰੁਮਾਲੀ ਫੁਲਕੇ ਦੇ ਗਈ ਸੀਗੀ। ਟਾਈਮ ਪਾਸ ਹੀ ਕਰਨ ਡਏ ਆ।
ਅੱਛਾ ਜੀ।
ਆਪਣਾ ਉਹ ਸ਼ੁਰੂ ਤੋਂ ਹੀ ਅੱਲੇ ਨੇ, ਕਈ ਬੱਚੇ ਦੇ ਸਾਲ ਡੇਢ ਸਾਲ ਦੇ ਬੋਲਣ ਡੈ ਪੈਂਦੇ, ਇਹ ਨਹੀਂ ਬੋਲਿਆ, ਇਹਨੂੰ ਹੀ ਵੇਂਹਦੇ ਰਹਿ ਗਏ, ਇਹ ਨਹੀਂ ਬੋਲਿਆ ਨਿਆਣਾ, ਇਹ ਗੱਲਾਂ ਹੀ ਨਹੀਂ ਕਰਦਾ ਚੱਜ ਨਾਲ।
ਜੀ। ਤੁਸੀਂ ਦੇਖ ਰਹੇ ਹੋ Maur Television ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਤਰਨਤਾਰਨ ਦੇ ਵਿੱਚ ਇੱਕ ਲੋੜਵੰਦ ਪਰਿਵਾਰ ਦੇ ਅਸੀਂ ਘਰ ਦੇ ਵਿੱਚ ਮੌਜੂਦ ਹਾਂ। ਹਾਲਾਤ ਜਿਹੜੇ ਨੇ ਉਹ ਤੁਸੀਂ ਵੇਖ ਸਕਦੇ ਹੋ। ਵੀਰ ਹੈ ਜਿਹੜਾ ਉਹ ਉਸ ਦਾ ਦਿਮਾਗ ਹੀ ਹੈ ਨਹੀਂ। ਦੂਸਰਾ ਜਿਹੜਾ ਇਸ ਦਾ ਭਰਾ ਹੈ, ਉਹ ਵੀਰ ਜਿਹੜਾ ਉਹ ਬੋਲ ਨਹੀਂ ਸਕਦਾ। ਤਸਵੀਰਾਂ ਦੇ ਵਿੱਚ ਤੁਸੀਂ ਪੂਰੇ ਪਰਿਵਾਰ ਦੀਆਂ ਜੇ ਗੱਲ ਕਰੀਏ, ਘਰ ਦੀਆਂ ਵੀ ਤਸਵੀਰਾਂ ਵੇਖ ਰਹੇ ਹੋਗੇ। ਪਰਿਵਾਰ ਸਾਡੇ ਨਾਲ ਸਨਮੁਖ ਬਣਿਆ, ਆਪਾਂ ਗੱਲਬਾਤ ਕਰਦੇ ਹਾਂ ਕਿਹੋ ਜਿਹੇ ਹਾਲਾਤਾਂ ਚੋਂ ਗੁਜ਼ਰ ਰਹੇ ਨੇ, ਕਿਹੜੇ ਹਾਲਾਤਾਂ 'ਚ ਰਹਿ ਰਹੇ ਨੇ, ਕਿਵੇਂ ਦੀ ਮਦਦ ਸਹਾਇਤਾ ਦੀ ਉਹਨਾਂ ਨੂੰ ਜ਼ਰੂਰਤ ਹੈ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਦੋਸਤੋ, ਭੁੱਲ ਕੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਤੁਸੀਂ ਇਹਨਾਂ ਦੀ ਮਦਦ ਸਹਾਇਤਾ ਜ਼ਰੂਰ ਕਰਿਓ। ਸਾਡੇ ਨਾਲ ਭੈਣ ਜੀ ਮੌਜੂਦ ਨੇ, ਸਭ ਤੋਂ ਪਹਿਲਾਂ ਗੱਲਬਾਤ ਕਰ ਲੈ। ਭੈਣੇ, ਕੀ ਨਾਮ ਹੈ ਤੁਹਾਡਾ? ਕਿਹੜਾ ਕਿਹੜਾ ਇਹ ਸ਼ਹਿਰ ਹੈ, ਕਿਹੜਾ ਮਹੱਲਾ ਹੈ?
ਹਾਂਜੀ, ਏਕਤਾ। ਗਲੀ ਸਕੱਤਰ ਸਿੰਘ ਵਾਲੀ, ਮਹੱਲਾ ਜੱਸੇ ਵਾਲਾ, ਸਰਹਾਲੀ ਰੋਡ।
ਕੀ ਹਾਲਾਤ ਨੇ ਪਰਿਵਾਰ ਦੇ, ਬੱਚਿਆਂ ਨੂੰ ਕੀ ਗੱਲਬਾਤ ਹੈ?
ਹਾਂਜੀ, ਬੱਚੇ ਆਪਣਾ ਇਹ ਵੀ ਜਿਹੜਾ ਵਿਚਕਾਰਲਾ ਮੁੰਡਾ ਵਾ ਜਤਿਨ ਜੋਸ਼ੀ, ਉਹਦਾ ਦਿਮਾਗ ਕੱਢਿਆ ਵਾ।
ਅੱਛਾ ਜੀ।
ਹਾਂ, ਦਿਮਾਗ ਕੱਢਿਆ, ਪੈਸਿਆਂ ਦੇ ਹੱਥੋਂ ਸਾਡਾ ਦਿਮਾਗ ਨਹੀਂ ਪਵਾਇਆ ਗਿਆ ਸਾਡੇ ਕੋਲ।
ਅੱਛਾ ਜੀ।
ਹਾਂ, ਉਦੋਂ ਦਾ ਆਪਣਾ ਛੋਟਾ ਜਿਹਾ ਹੁੰਦਾ ਸੀ, 6 ਕੁ ਸਾਲਾਂ ਦਾ, ਜਦੋਂ ਦਾ ਦਿਮਾਗ ਕੱਢਿਆ ਵਾ।
ਅੱਛਾ ਜੀ।
ਉਹ ਮੁੜ ਕੇ ਆਪਣਾ ਹੱਡੀ ਖਰਾਬ ਹੋ ਗਈ ਤੇ ਅਸੀਂ ਸੁੱਟ ਦਿੱਤੀ ਫਿਰ ਕੂੜੇ 'ਚ, ਸਾਡੇ ਕੋਲ ਪਵਾਈ ਨਹੀਂ ਗਈ। ਤੇ ਉਹ ਜਿਹੜਾ ਦੂਜਾ ਛੋਟਾ ਵਾ ਦਾਨਿਸ਼, ਉਹਦਾ ਆਪਣਾ ਬੋਲ ਨਹੀਂ ਸਕਦਾ, ਕਮਜ਼ੋਰ ਆ, ਵੀਕਨੈਸ ਆ ਨਿਆਣਾ।
ਕਿੰਨੇ ਚਿਰ ਤੋਂ ਜੀ?
ਹਾਂਜੀ, ਇਹ ਆਪਣਾ ਦੁੱਧ ਦੱਧ ਨਹੀਂ ਇਹਨੂੰ ਦਿੱਤਾ ਗਿਆ।
ਗਰੀਬੀ ਹੋਣ ਦੇ ਕਾਰਨ ਘਰ?
ਹਾਂ, ਗਰੀਬੀ ਹੋਣ ਦੇ ਕਾਰਨ।
ਅੱਛਾ ਜੀ।
ਹਾਂਜੀ।
ਹੁਣ ਘਰ ਦੇ ਇਸ ਵਕਤ ਕੀ ਹਾਲਾਤ ਨੇ, ਪਤੀ ਕੀ ਕੰਮ ਕਰਦੇ ਨੇ?
ਚਾਹ ਦੀ ਰੇਹੜੀ ਲਾਉਂਦੇ, ਟਾਈਮ ਪਾਸ ਹੀ ਕਰਦੇ, ਮਾੜਾ ਮੋਟਾ ਗੁਜ਼ਾਰਾ ਜਿਹਾ ਹੀ ਚੱਲਣ ਡਿਆ ਵਾ। ਕਦੀ ਲੰਗਰ ਲੱਗਾ, ਲੰਗਰ ਲਿਆ ਕੇ ਖਾ ਲਿਆ। ਹਾਂ, ਹੁਣ ਵੀ ਲੰਗਰ ਰਾਤੀ ਮੇਰੀ ਭੈਣ ਦੇ ਕੇ ਗਈ ਕੜੀ ਚੌਲ, ਤੇ ਉਹ ਹੁਣ ਮੈਂ ਗਰਮ ਕਰਕੇ ਨਿਆਣਿਆਂ ਨੂੰ ਖਵਾਇਆ, ਨਾਲ ਰੁਮਾਲੀ ਫੁਲਕੇ ਦੇ ਗਈ ਸੀਗੀ।
ਅੱਛਾ ਜੀ।
ਟਾਈਮ ਪਾਸ ਹੀ ਕਰਨ ਡਏ ਆ।
ਅੱਛਾ ਜੀ। ਅਜਿਹੇ ਹਾਲਾਤਾਂ 'ਚ ਕੋਈ ਫਿਰ ਰਿਸ਼ਤੇਦਾਰ ਵੀ ਨਹੀਂ ਬੋੜਿਆ?
ਹਾਂਜੀ। ਨਹੀਂ, ਕੋਈ ਨਹੀਂ ਆਉਂਦਾ ਅੱਜ ਕੱਲ੍ਹ।
ਨਹੀਂ ਆਉਂਦਾ?
ਨਹੀਂ ਆਉਂਦਾ, ਕੋਈ ਨਹੀਂ ਆਉਂਦਾ ਨਾ, ਮੇਰੇ ਕੋਲ ਕੋਈ ਆਉਂਦਾ ਹੀ ਨਹੀਂਗਾ।
ਕਿਸੇ ਨੇ ਬਾਂਹ ਨਹੀਂ ਫੜੀ? ਅੱਛਾ ਜੀ।
ਮੇਰੇ ਕੋਲ ਨਹੀਂ ਆਉਂਦਾ ਕੋਈ ਵੀ।
ਦੁੱਖ ਹੁੰਦਾ ਮਨ ਨੂੰ ਉਦੋਂ ਵੀ?
ਹੁੰਦਾ ਵਾ, ਕੀ ਕਰੇ ਬੰਦਾ।
ਜੀ।
ਫਿਰ ਵੀ ਆ ਭੈਣ ਬਣੀ, ਫਿਰ ਵੀ ਆਖੀਦਾ ਚੱਲ ਕੋਈ ਤੇ ਰੱਬ ਨੇ ਚੱਲ ਬਾਂਹ ਫੜਨ ਵਾਲਾ ਬਣਾ ਲਿਆ ਵਾ। ਬਥੇਰਾ ਕਰਦੀ ਆ, ਆਉਂਦੀ ਆ, ਹੁਣ ਵੀ ਵੇਖੋ ਕਦੋਂ ਆਉਂਦੀ ਆ।
ਜੀ। ਭੈਣਾ, ਜੇ ਬੱਚਿਆਂ ਦਾ ਕੋਈ ਇਲਾਜ ਕਰਾ ਦੇ, ਜਦੋਂ ਤੁਸੀਂ ਡਾਕਟਰਾਂ ਦੇ ਕੋਲ ਜਾਂਦੇ ਹੋ, ਉਹ ਦੱਸਦੇ ਆ ਵੀ ਕਿੰਨੇ ਕਿੰਨੇ ਪੈਸੇ ਇਹਨਾਂ ਤੇ ਲੱਗਣੇ ਆ, ਤਾਂ ਜੋ ਜਿਹੜੇ ਵੇਖ ਰਹੇ ਨੇ ਉਹ ਤੁਹਾਡੀ ਮਦਦ ਕਰ ਸਕਣ।
ਹਾਂਜੀ। ਲੱਗਣੇ ਆ। ਹਾਂਜੀ।
ਤੁਸੀਂ ਦੋਨਾਂ ਬੱਚਿਆਂ ਦੇ ਇਲਾਜ ਬਾਰੇ ਦੱਸਿਓ।
ਚਲੋ।
ਇੱਕ ਬੋਲ ਨਹੀਂ ਸਕਦਾ, ਉਹਨਾਂ ਨੂੰ ਡਾਕਟਰਾਂ ਨੇ ਕੀ ਕਿਹਾ?
ਹਾਂਜੀ।
ਇੱਕ ਦਾ ਦਿਮਾਗ ਹੈ ਨਹੀਂ, ਉਹਨਾਂ ਦੇ ਬਾਰੇ ਡਾਕਟਰਾਂ ਨੇ ਕੀ ਕਿਹਾ ਜੀ?
ਹਾਂਜੀ, ਡਾਕਟਰਾਂ ਨੇ ਉਹ ਕਿਹਾ ਸੀ ਵੀ ਇਹਦਾ ਦਿਮਾਗ ਪਾ ਦਿਓ, ਜਦੋਂ 6 ਸਾਲਾਂ ਦਾ ਸੀ ਜਦੋਂ ਦਿਮਾਗ ਕੱਢਿਆ ਸੀ, ਤੇ ਉਹ ਮੁੜ ਕੇ ਵੇਖਿਆ ਵੀ ਘਰ 'ਚ ਪੈਸੇ ਨਹੀਂ ਹੈਗੇ ਤੇ ਸਾਡੇ ਕੋਲ ਪਵਾਇਆ ਨਹੀਂ ਗਿਆ ਦਿਮਾਗ।
ਅੱਛਾ ਜੀ।
ਹਾਂ, ਹੱਡੀ ਫਿਰ ਪਈ ਪਈ ਖਰਾਬ ਹੋ ਗਈ।
ਪਈ ਪਈ ਖਰਾਬ ਹੋ ਗਈ, ਮੈਂ ਕੂੜੇ 'ਚ ਸੁੱਟਤੀ।
ਜੀ, ਜਿਹੜੇ ਭੈਣਾਂ ਸਮੇਂ-ਸਮੇਂ ਤੇ ਬਾਂਹ ਫੜਦੇ ਨੇ ਗਰੀਬਾਂ ਦੀ, ਜਿਹੜੇ ਸਮੇਂ-ਸਮੇਂ ਤੇ ਅਜਿਹੇ ਘਰ ਦੇ ਜਿਨ੍ਹਾਂ ਦੇ ਹਾਲਾਤ ਹੁੰਦੇ, ਉਹਨਾਂ ਦਾ ਇਲਾਜ ਕਰਵਾ ਦਿੰਦੇ ਆ, ਉਹਨਾਂ ਦਾ ਕੋਈ ਪੱਕਾ ਸੌਦਾ ਲਾ ਦਿੰਦੇ, ਮਕਾਨ ਵੀ ਬਣਾ ਦਿੰਦੇ ਨੇ, ਜਿਹੜੇ ਦਾਨੀ ਵੀਰ ਵੇਖ ਰਹੇ ਤੁਹਾਨੂੰ, ਸੁਣ ਰਹੇ, ਤੁਸੀਂ ਕੀ ਅਪੀਲ ਕਰਨੀ ਚਾਹੋਗੇ ਵੀ ਤੁਹਾਡੀ ਕਿਵੇਂ ਦੀ ਮਦਦ ਉਹ ਕਰ ਦੇਣ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਜਿੱਥੋਂ ਤੱਕ ਹੋ ਸਕਦਾ ਸੀ ਕਹਿੰਦੇ ਕਰ ਦਿਓ ਮਦਦ, ਪਰ ਇਹ ਵੀ ਮੈਂ ਹੁਣ ਤੁਹਾਨੂੰ ਕੀ ਕਵਾਂ, ਤੁਹਾਨੂੰ ਬਹੁਤਾ ਤੰਗ ਵੀ ਨਹੀਂ ਕਰ ਸਕਦੀ।
ਜੀ।
ਹਾਂ, ਤੁਸੀਂ ਵੀ ਸਾਡੇ ਵੀਰ ਭਰਾਵਾਂ ਵਰਗੇ ਜੇ, ਮੈਂ ਤੁਹਾਨੂੰ ਬਹੁਤਾ ਤੰਗ ਕਰਾਂ ਤੁਸੀਂ ਕਹਿਣਾ ਉਂਗਲੀ ਫੜਾਈ ਤੇ ਸਾਡੀ ਬਾਂਹ ਖਾਂਦੇ ਫਿਰਦੇ ਆ। ਹੈਂ, ਅਸੀਂ ਇਹੋ ਮਤਲਬ ਗੁਜ਼ਾਰਿਸ਼ ਕਰਦੇ ਹਾਂ ਵੀ ਜਿੱਥੋਂ ਤੱਕ ਤੁਹਾਡੀ ਮਦਦ ਹੋ ਸਕਦੀ ਤੁਸੀਂ ਸਾਡੀ ਕਰ ਦਿਓ ਬਸ।
ਆਪਾਂ ਉਹਨਾਂ ਦੇ ਪਤੀ ਨਾਲ ਵੀ ਗੱਲ ਕਰਦੇ ਹਾਂ। ਭੈਣਾ, ਦੂਸਰੇ ਮੁੰਡੇ ਨੂੰ ਵੀ ਤੁਸੀਂ ਲੈ ਕੇ ਆਇਓ, ਅਸੀਂ ਵਿਖਾਉਨੇ ਉਹ ਵੀ ਤਸਵੀਰਾਂ ਦੇ ਵਿੱਚ ਕਿ ਕਿਵੇਂ ਉਹ ਬੋਲ ਨਹੀਂ ਸਕਦਾ। ਇੱਕ ਤੁਹਾਨੂੰ ਅਸੀਂ ਪਹਿਲਾਂ ਵਿਖਾਇਆ ਵੀਰ, ਉਹਦਾ ਦਿਮਾਗ ਹੈ ਨਹੀਂ ਹੈ, ਤੇ ਆਹ ਵੀਰ ਸਾਡੇ ਸਨਮੁਖ ਮੌਜੂਦ ਆ ਵੀਰ, ਜੋ ਕਿ ਚਾਹ ਦਾ ਕੰਮ ਕਰਦੇ ਨੇ ਤੇ ਲੇਕਿਨ ਉੱਥੋਂ ਜੋ 200, 250, 300 ਰੁਪਇਆ ਬਣਦਾ ਤੇ ਉਹਦੇ ਨਾਲ ਜਿਹੜਾ ਕੀ ਘਰ ਦਾ ਗੁਜ਼ਾਰਾ ਹੁੰਦਾ। ਇਹ ਬੱਚਾ ਇਹ ਕਿੰਨੇ ਚਿਰ ਤੋਂ ਨਹੀਂ ਬੋਲ ਸਕਦਾ ਜੀ?
ਹਾਂਜੀ ਹਾਂਜੀ। ਇਹ ਜੇ ਆਪਣਾ ਸ਼ੁਰੂ ਤੋਂ ਹੀ ਨੇ, ਕਈ ਬੱਚੇ ਦੇ ਸਾਲ ਡੇਢ ਸਾਲ ਦੇ ਬੋਲਣ ਡੈ ਪੈਂਦੇ, ਇਹ ਨਹੀਂ ਬੋਲਿਆ, ਨਹੀਂ ਵੇਂਦੇ ਰਹਿ ਗਏ, ਇਹ ਨਹੀਂ ਬੋਲਿਆ ਨਿਆਣਾ, ਇਹ ਗੱਲਾਂ ਹੀ ਨਹੀਂ ਕਰਦਾ ਚੱਜ ਨਾਲ।
ਜੀ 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 ਜੀ।
ਆ ਹੀ ਕਰਦਾ, ਜੇ ਇੱਕ ਬਾਹਰ ਸਬਜ਼ੀ ਵਾਲਾ ਕੋਈ ਆਵੇ ਤੇ ਕਰੂਗਾ ਆ ਆ।
ਅੱਛਾ ਜੀ, ਬੋਲ ਨਹੀਂ ਸਕਦਾ ਜੀ।
ਹਾਂ ਨਾ।
ਭਾਈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸਾਹਿਬ ਜੋਸ਼ੀ।
ਤੁਹਾਡੇ ਬੱਚੇ, ਮਤਲਬ ਇਹ ਪਰਿਵਾਰ ਕਿੰਨੇ ਜੀ ਹੈ ਟੋਟਲ ਤੁਸੀਂ ਪਰਿਵਾਰ ਦੇ?
ਮੈਂ ਵੀ ਛੇ ਹੀ ਆ।
ਛੇ ਜੀ।
ਹਾਂਜੀ।
ਕਦੀ ਸੋਚਿਆ ਸੀ ਕਿ ਪਰਿਵਾਰ ਦੇ ਇਹ ਹਾਲਾਤ ਹੋਣਗੇ?
ਨਹੀਂ।
ਕਦੇ ਬੰਦਾ ਤਾਂ ਹਮੇਸ਼ਾ ਇਹੀ ਸੋਚਦਾ ਕਿ ਮੈਂ ਆਪਣੇ ਪਰਿਵਾਰ ਦੇ ਲਈ ਕੁਛ ਕਰਾਂ ਤੇ ਪਰਿਵਾਰ ਸੁੱਖ ਦੀ ਰੋਟੀ ਖਾਵੇ। ਅੱਜ ਜਿਹੜੇ ਹਾਲਾਤ ਬਣੇ ਨੇ ਇਹਨਾਂ ਦੇ, ਤੁਸੀਂ ਜਿਹੜੇ ਵੀਰ ਜਿੰਨੇ ਵੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਤੁਹਾਡੀ ਕਿਵੇਂ ਦੀ ਕੋਈ ਮਦਦ ਕਰਦੇ?
ਜਿੱਦਾਂ ਕਰ ਜਿਹੜੀ ਚੀਜ਼ ਮਦਦ ਕਰਦੇ।
ਧੰਨਵਾਦ ਹੋਵੇਗਾ ਜੀ ਉਹਨਾਂ ਦਾ।
ਹਾਂ ਜੀ, ਧੰਨਵਾਦ ਪੂਰਾ ਹੋਊਗਾ ਜੀ ਮਹਾਰਾਜ।
ਅੱਛਾ ਜੀ।
ਮਹਾਰਾਜ ਉਹਦਾ ਭਲਾ ਕਰੂਗਾ ਜਿਹੜਾ।
ਕਦੀ ਸੋਚਿਆ ਸੀ ਮੰਗਣਾ ਪੈ ਸਕਦਾ?
ਨਹੀਂ।
ਨਹੀਂ ਸੋਚਿਆ। ਚਾਹ ਦੇ ਕੰਮ ਤੋਂ ਫਿਰ ਜਿੰਨੇ ਕੁ ਪੈਸੇ ਬਣਦੇ ਉਹਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਜਾਂ ਨਹੀਂ ਹੁੰਦਾ?
ਨਹੀਂ ਹੁੰਦਾ।
ਨਹੀਂ ਹੁੰਦਾ।
ਨਹੀਂ।
ਅੱਛਾ ਜੀ।
ਬਾਕੀ ਜਗਰਾਤੇ ਜਾਈਦਾ ਪਾਰਟੀ ਨਾਲ।
ਇਹ ਤੇ ਰਾਤ ਵੀ ਖਾਧੀ ਜਾਂਦੀ ਬੈਠਿਆ, ਜਿਸ ਤਰ੍ਹਾਂ ਹੁਣ 400 ਰੁਪਇਆ ਲਿਆਇਆ, 200 ਦੀ ਰਾਤ ਕੱਢ ਲਈ, 200 ਮੈਂ ਰੱਖ ਲਿਆ ਵਾ, ਤੇ ਅਗਲੇ ਦਿਨ ਵੇਖਿਆ ਵੀ ਰਾਸ ਵੀ ਖਾਧੀ ਜਾਂਦੀ ਇਹਦੀ। ਮੁੜ ਕੇ ਕਿਸੇ ਕੋ ਫੜ ਕੇ ਮੈਂ ਪੈਸੇ ਦੇਣੀ ਇਹਨੂੰ।
ਅੱਛਾ ਜੀ।
ਹਾਂ।
ਤੁਸੀਂ ਨਾਲ ਜਗਰਾਤਿਆਂ ਦੇ ਕੋਰਸ ਵੀ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ ਜੀ।
ਜਾਂਦੇ ਸਰ।
ਅੱਛਾ, ਉੱਥੇ ਵੀ ਜਾਂਦੇ ਹੋ।
ਜਦੋਂ ਆਪਣਾ ਜਗਰਾਤਾ ਕੋਈ ਆ ਜਾਂਦਾ, ਦਿਹਾੜੀ ਲਾਉਂਦਾ ਨਾਲ।
ਦਿਹਾੜੀ ਲਾ ਆਉਂਦੇ।
ਹਾਂਜੀ।
ਚਲੋ ਉਹਨਾਂ ਦਾ ਵੀ ਧੰਨਵਾਦ ਜਿਹੜੇ ਵੀਰ ਨੂੰ ਲੈ ਜਾਂਦੇ ਆ ਵੀ ਚਲੋ ਪਰਿਵਾਰ ਜੇ ਕੋਈ 2-400 ਰੁਪਿਆ ਬਣਦਾ ਕਿਸੇ ਦਾ।
ਹਾਂਜੀ ਹਾਂਜੀ ਹਾਂਜੀ।
ਪਰ ਗੱਲ ਇੱਥੇ ਆ ਕਿ ਜਿਸ ਤਰ੍ਹਾਂ ਹੁਣ ਇਲਾਜ ਲਈ ਪੈਸੇ ਚਾਹੀਦੇ ਆ ਦੋਨਾਂ ਬੱਚਿਆਂ ਦੇ ਇਲਾਜ ਦੇ ਲਈ, ਸੋ ਇੰਨੇ ਜਿੰਨੇ ਕੁ ਪੈਸੇ ਤੁਸੀਂ ਕਮਾਉਂਦੇ ਹੋ ਤੇ ਇਲਾਜ ਹੀ ਨਹੀਂ ਹੋ ਸਕਦਾ, ਉਹ ਤੇ ਮਸਾਂ ਘਰ ਦਾ ਹੀ ਤੁਹਾਡਾ ਗੁਜ਼ਾਰਾ ਚੱਲਦਾ ਜੀ।
ਹਾਂਜੀ, ਘਰ ਘਰ ਦਾ ਵੀ ਆਉਂਦਾ ਜੀ।
ਅੱਛਾ ਜੀ। ਚਲੋ ਜਿੰਨੇ ਵੀ ਦੇਖ ਰਹੇ ਨੇ, ਇਲਾਜ ਕਰਵਾ ਕੇ ਦੇ ਦੇਣ, ਘਰ ਬਣਾ ਕੇ ਦੇ ਦੇਣ, ਉਹਨਾਂ ਲਈ ਅਪੀਲ ਕੀ ਤੁਸੀਂ ਕਰਨੀ ਚਾਹੋਗੇ, ਬੇਨਤੀ ਕਿ ਤੁਹਾਡੀ ਜਿਹੜੀ ਕੋਈ NRI ਭਰਾ, ਕੋਈ ਦਾਨੀ ਸੱਜਣ ਤੁਹਾਡੀ ਬਾਂਹ ਫੜੇ?
ਮਦਦ ਕਰੋ।
ਅੱਛਾ ਜੀ।
ਮਦਦ ਚਾਹੀਦੀ ਹੋਰ ਕੋਈ ਨਹੀਂ।
ਹਨਾ, ਤੁਸੀਂ ਆਪਣਾ ਨੰਬਰ ਬੋਲ ਦਿਓ ਜੀ ਭਰਾ।
ਹਾਂਜੀ, 9875525924।
ਇੱਕ ਵਾਰ ਫਿਰ ਬੋਲ ਦਿਓ।
9875525924।
ਸੋ ਪਰਿਵਾਰ ਨੇ ਆਪਣਾ ਨੰਬਰ ਵੀ ਬੋਲ ਕੇ ਦੱਸਿਆ ਹੈ।
ਤੇ ਆਹ ਹਾਲਾਤ ਨੇ ਉਸ ਘਰ ਦੇ, ਉਸ ਪਰਿਵਾਰ ਦੇ, ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ। ਇਹ ਤਰਨਤਾਰਨ ਦਾ ਅਸੀਂ ਇਹ ਸ਼ਹਿਰ ਦੇ ਇੱਕ ਮੁਹੱਲੇ ਦੇ ਵਿੱਚ ਮੌਜੂਦ ਹਾਂ। ਪਰਿਵਾਰ ਨੇ ਆਪਣਾ ਨੰਬਰ ਵੀ ਦੱਸਿਆ। ਮੁਹੱਲੇ ਦਾ ਨਾਮ ਸੀਗਾ ਗਲੀ ਸਕੱਤਰ ਸਿੰਘ ਵਾਲੀ, ਤੇ ਮੁਹੱਲਾ ਜਿਹੜਾ ਸੀਗਾ?
ਗਲੀ ਸਕੱਤਰ ਸਿੰਘ ਵਾਲੀ, ਮਹੱਲਾ ਜੱਸਿਆ। ਜੱਸਿਆ।
ਮਹੱਲਾ ਜੱਸਾ ਸਿੰਘ ਵਾਲਾ। ਸੋ ਉਸ ਮਹੱਲੇ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ ਤੇ ਬਿਲਡਿੰਗ ਜਿਹੜੀ ਕਿਸੇ ਵੇਲੇ ਵੀ ਉਹਨਾਂ ਦੇ ਉੱਪਰ ਡਿੱਗ ਸਕਦੀ ਆ। ਆਹ ਹਾਲਾਤ ਨੇ ਘਰ ਦੇ, ਉਹ ਤੁਸੀਂ ਤਸਵੀਰਾਂ ਦੇ ਵਿੱਚ ਬਿਮਾਰ ਬੱਚੇ ਵੇਖ ਸਕਦੇ ਹੋ ਅਤੇ ਦੋ ਬੱਚੇ ਉਹ ਵੀ ਦਿਹਾੜੀ ਦੱਪਾ ਆਪਦਾ ਕਰਦੇ ਨੇ, ਲੇਕਿਨ ਹਾਲਾਤ ਕੋਈ ਘਰ ਦੇ ਬਹੁਤੇ ਚੰਗੇ ਨਹੀਂ ਹਨ। ਦੋਵੇਂ ਬੱਚੇ ਇਲਾਜ ਖੁਣੋਂ ਘਰੇ ਹੀ ਪਏ ਹਨ ਅਤੇ ਉਹਨਾਂ ਦਾ ਕੋਈ ਇਲਾਜ ਕਰਵਾ ਦੇ, ਇਹ ਅੱਖਾਂ ਜਿਹੜੀਆਂ ਉਡੀਕ ਰਹੀਆਂ ਨੇ ਉਹਨਾਂ ਦੇ ਪਰਿਵਾਰ ਦੀਆਂ ਕਿ ਕੋਈ ਆਵੇ, ਸਾਡੀ ਬਾਂਹ ਫੜੇ, ਸਾਡੇ ਘਰ ਦੇ ਵਿੱਚ ਆ ਕੇ ਸਾਡੇ ਹਾਲਾਤ ਵੇਖੇ, ਉਸ ਤੋਂ ਬਾਅਦ ਸਾਡਾ ਕੋਈ ਇਲਾਜ ਕਰਾ ਦੇ, ਕੋਈ ਬਾਂਹ ਫੜੇ, ਕੋਈ ਮਕਾਨ ਪਾ ਦੇ, ਕੋਈ ਰੋਟੀ ਟੁੱਕ ਦਾ ਜਿਹੜਾ ਗੁਜ਼ਾਰਾ ਹੋ ਸਕੇ। ਤੁਸੀਂ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਜੇ ਤੁਸੀਂ ਮਦਦ ਨਹੀਂ ਕਰ ਸਕਦੇ, ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।